ਉੱਤੇ ਰੱਖ ਤੁਰੀ ਜਾਂਦਾ ਏ। ਮੋਢੇ ਉੱਤੇ ਰੱਖ ਤੁਰੀ ਜਾਂਦਾ ਏ। ਮੋਢੇ ਉੱਤੇ ਰੱਖ ਤੁਰੀ ਜਾਂਦਾ ਏ। ਮੋਢੇ ਉੱਤੇ ਰੱਖ ਤੁਰੀ ਜਾਂਦਾ ਏ। ਹਾਲੇਲੂਇਆ।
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 ਸੋ ਇਹ ਸੀ ਖੁਦਾਵੰਦ ਯਿਸੂ ਮਸੀਹ ਦਾ ਸਲੀਬ ਦਾ ਭਜਨ, ਕਿਉਂਕਿ ਖੁਦਾਵੰਦ ਯਿਸੂ ਮਸੀਹ ਕਲਵਰੀ ਵੱਲ ਨੂੰ ਜਦੋਂ ਆਪਣੀ ਸਲੀਬ ਮੋਢੇ ਉੱਤੇ ਰੱਖ ਕੇ ਤੁਰਿਆ ਜਾਂਦਾ ਤੇ ਜਿੰਨੇ ਪੱਥਰ, ਕੰਡੇ, ਠੇਡੇ ਖੁਦਾਵੰਦ ਯਿਸੂ ਮਸੀਹ ਨੂੰ ਲੱਗਦੇ ਸੀ, ਉਹਦੀਆਂ ਪੈਰਾਂ ਦੀਆਂ ਤਲੀਆਂ ਪਾਟ ਗਈਆਂ ਸੀ। ਕੋਈ ਵੀ ਉਹਨਾਂ ਚੀਜ਼ਾਂ ਨੂੰ ਪਰੇ ਨਹੀਂ ਸੀ ਕਰਦਾ, ਬਲਕਿ ਹੋਰ ਵੀ ਉਹਦੇ ਮਗਰ ਰੌਲਾ ਪਾਉਂਦੇ ਜਾਂਦੇ ਸੀ, "ਇਹਨੂੰ ਸਲੀਬ ਦਿਓ, ਇਹਨੂੰ ਸਲੀਬ ਦਿਓ, ਇਹਨੂੰ ਸਲੀਬ ਦੇ ਉੱਤੇ ਚਾੜ੍ਹ ਦਿਓ।" ਸੋ ਹਾਕਮਾਂ ਤੇ ਬਾਦਸ਼ਾਹਾਂ ਨੇ ਖੁਦਾਵੰਦ ਯਿਸੂ ਮਸੀਹ ਨੂੰ ਸਲੀਬ ਦੇ ਉੱਤੇ ਚੜ੍ਹਾ ਦਿੱਤਾ। ਸੋ ਰਾਜਿਆਂ ਦਾ ਰਾਜਾ ਖੁਦਾਵੰਦ, ਪ੍ਰਭੂਆਂ ਦਾ ਪ੍ਰਭੂ ਆ, ਜਿਹੜਾ ਸਾਡੇ ਪਾਪਾਂ ਤੇ ਅਪਰਾਧਾਂ ਦੀ ਖਾਤਰ ਆਪਣੇ ਆਪ ਨੂੰ ਜਿਹਨੇ ਕੁਰਬਾਨ ਕਰ ਦਿੱਤਾ। ਸੋ ਆਈਏ ਇੱਕ ਭਜਨ ਅਸੀਂ ਹੋਰ ਸਾਰੀ ਸੰਗਤ ਦੇ ਨਾਲ ਮਿਲ ਕੇ ਬੋਲਾਂਗੇ। ਸਾਰਿਆਂ ਨੇ ਇਸੇ ਤਰ੍ਹਾਂ ਹੀ ਆਪਣੇ ਹੱਥਾਂ ਨੂੰ ਖੋਲ੍ਹਣਾ ਤੇ ਮੂੰਹ ਤੋਂ ਗਾ ਕੇ ਨਾਲ ਸਾਥ ਦੇਣਾ, ਕਿਉਂਕਿ ਅਸੀਂ ਸਭ ਭੈਣ ਭਾਈ ਆਪੋ ਆਪਣੇ ਘਰਾਂ ਦੇ ਵਿੱਚ ਦੁਆ ਕਰ ਰਹੇ ਹਾਂ, ਮੈਂ ਅੱਗੇ ਕਿਹਾ ਸੀ। ਸੋ ਅਸੀਂ ਕਿੰਨੇ ਜਾਣੇ ਆ ਜੋ ਇਹ ਦੁੱਖ ਦੇ ਸਮੇਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਦੁਆ ਬੰਦਗੀ ਕਰ ਰਹੇ ਹਾਂ, ਹੱਥ ਖੜੇ ਕਰਾਂਗੇ। ਕਿੰਨੇ ਜਾਣੇ ਆ ਜਿਹੜੇ ਅਸੀਂ ਆਪੋ ਆਪਣੇ ਘਰਾਂ ਦੇ ਵਿੱਚ ਖੁਦਾਵੰਦ ਯਿਸੂ ਮਸੀਹ ਦੇ ਸਲੀਬੀ ਮੌਤ ਦੇ ਦਿਨਾਂ ਨੂੰ ਯਾਦ ਰੱਖਦੇ ਹਾਂ, ਘਰਾਂ ਦੇ ਵਿੱਚ ਦੁਆ ਕਰ ਰਹੇ ਹਾਂ? ਸੋ ਬਹੁਤ ਵਧੀਆ। ਜੋ ਨਹੀਂ ਕਰ ਰਹੇ, ਉਹਨਾਂ ਵਾਸਤੇ ਵੀ ਤਹਿ ਦਿਲ ਤੋਂ ਦੁਆ ਆ ਕਿ ਉਹ ਵੀ ਆਪੋ ਆਪਣੇ ਘਰਾਂ ਦੇ ਵਿੱਚ ਦੁਆ ਕਰਨ, ਆਪਣੇ ਬੱਚਿਆਂ ਨੂੰ ਸਿਖਾਉਣ ਤੇ ਆਪਣੇ ਘਰ ਦੇ ਵਿੱਚ ਸਭ ਜਾਣ ਇਕੱਠੇ ਹੋ ਕੇ ਦੁਆ ਬੰਦਗੀ ਕਰਨ, ਕਿਉਂਕਿ ਸਮਾਂ ਜਿਹੜਾ ਆ ਬਹੁਤ ਨਜ਼ਦੀਕ ਆ ਗਿਆ, ਖੁਦਾਵੰਦ ਯਿਸੂ ਮਸੀਹ ਦਾ ਆਉਣ ਦਾ ਜਿਹੜਾ ਸਮਾਂ ਆ। ਸੋ ਆਈਏ ਸਾਰੀ ਸੰਗਤ ਦੇ ਨਾਲ ਮਿਲ ਕੇ ਅਸੀਂ ਭਜਨ ਬੋਲਾਂਗੇ। ਕਰੇ ਰੱਬ ਦੇ ਨਾਲ ਬਦਨੀਤੀ ਬੰਦਿਆ, ਕਦੇ ਨਾ ਬੰਦਗੀ ਕੀਤੀ। ਡਰ ਰੱਬ ਦਾ ਨਾ ਮਨ ਚ ਵਸਾਇਆ, ਪਾਪਾਂ ਦੇ ਤੂੰ ਖੇਤ ਬੀਜ ਲਏ। ਯਿਸੂ ਨਾਮ ਦਾ ਕਿਆਰਾ ਵੀ ਨੀ ਲਾਇਆ, ਤੂੰ ਪਾਪਾਂ ਦੇ ਖੇਤ ਬੀਜ ਲਏ। ਸਾਰੇ ਬੋਲਾਂਗੇ ਹਾਲੇਲੂਇਆ। ਹਾਲੇਲੂਇਆ।
ਸੋ ਬਾਣੀ ਵਿੱਚ ਲਿਖਿਆ ਹੈ ਕਿ ਜਦੋਂ ਅਸੀਂ ਰਾਜਿਆਂ ਦੀ ਕਿਤਾਬ ਨੂੰ ਪੜ੍ਹਦੇ ਹਾਂ ਤੇ ਉਹਦੇ ਵਿੱਚ ਲਿਖਿਆ ਹੈ ਕਿ ਜਿਹੜਾ ਅਹਾਬ ਰਾਜਾ ਸੀ, ਉਹਦੀ ਰਾਣੀ ਜਿਹੜੀ ਇਜ਼ਬਲ ਸੀ, ਉਹਨੇ ਇਸਰਾਇਲ ਦੇ ਵਿੱਚ ਸਭ ਨਾਲੋਂ ਜ਼ਿਆਦਾ ਜਿਹੜੀ ਇਹ ਕੰਮ ਕੀਤਾ ਸੀ। ਇਸਰਾਇਲ ਦੇ ਵਿੱਚ ਉਹਨੇ ਲੋਕਾਂ ਨੂੰ ਜਿਹੜਾ ਫੈਸ਼ਨ ਜੋ ਅੱਜ ਕੱਲ੍ਹ ਲੋਕਾਂ ਦੇ ਵਿੱਚ ਆ ਰਿਹਾ, ਫੈਸ਼ਨ ਦਾ ਸਮਾਂ, ਬਿਊਟੀ ਪਾਰਲਰ ਜਾਂ ਮਤਲਬ ਕੱਜਲ ਪਾਉਣਾ, ਸੁਰਮਾ ਪਾਉਣਾ, ਇਹ ਜਿਹੜਾ ਹਾਰ ਸ਼ਿੰਗਾਰ ਜਿਹੜਾ ਕਰਦੀ ਸੀ, ਸਭ ਨਾਲੋਂ ਜ਼ਿਆਦਾ ਇਜ਼ਬਲ ਕਰਦੀ ਸੀ। ਪਹਿਲਾਂ ਜਦੋਂ ਅਸੀਂ ਇਹ ਤੋਂ ਪਿੱਛੇ ਨੂੰ ਜਾਂਦੇ ਹਾਂ ਤੇ ਇਸਰਾਇਲੀ ਲੋਕ ਜਿਹੜੇ ਆ ਉਹ ਸਿੱਧੇ ਸਾਦੇ ਲੋਕ ਸੀ, ਇਹਨਾਂ ਚੀਜ਼ਾਂ ਨੂੰ ਨਹੀਂ ਸੀ ਕਰਦੇ। ਸੋ ਲਿਖਿਆ ਹੈ ਕਿ ਜਦੋਂ ਇਜ਼ਬਲ ਦਾ ਸਮਾਂ ਆਇਆ, ਜੋ ਏਲੀਆ ਨਬੀ ਨੇ ਕਿਹਾ ਸੀ ਕਿ ਜੋ ਅਹਾਬ ਰਾਜਾ ਤੇਰਾ ਸ਼ਹਿਰ ਦੇ ਵਿੱਚ ਮਰੇਗਾ, ਉਹਨੂੰ ਆਕਾਸ਼ ਦੇ ਪੰਛੀ ਖਾਣਗੇ ਜਾਂ ਕੁੱਤੇ ਮਾਸ ਚੱਟਣਗੇ। ਜਿਹੜਾ ਖੇਤਾਂ ਵਿੱਚ ਮਰੇਗਾ, ਉਹਨੂੰ ਰਣ ਦੇ ਪੰਛੀ ਖਾਵਣਗੇ। ਸੋ ਲਿਖਿਆ ਹੈ ਕਿ ਯਹੋਸ਼ਾਫਾਤ ਦੇ ਘਰਾਣੇ ਵਿੱਚੋਂ ਇੱਕ ਬੰਦਾ ਉੱਠਿਆ ਸੀ, ਜਿਹਦਾ ਨਾਮ ਯੋਹੀ ਸੀ। ਇਹ ਰਾਜਾ ਸੀ। ਜਦੋਂ ਇਜ਼ਬਲ ਪਰਮੇਸ਼ਰ ਦੇ ਮੰਨਣ ਵਾਲਿਆਂ ਨੂੰ ਮਾਰਦੀ ਸੀ, ਘਾਇਤ ਕਰਦੀ ਸੀ, ਤਾਂ ਜੋ ਸਮਾਂ ਉਹਦਾ ਲਿਖਿਆ ਸੀ, ਏਲੀਆ ਨਬੀ ਨੇ ਤੈਅ ਕੀਤਾ ਸੀ, ਯਹੋਵਾ ਪਰਮੇਸ਼ਰ ਦੇ ਵਚਨ ਦੇ ਨਾਲ ਉਹ ਹੋਇਆ। ਆਪਣੀ ਬਾਰੀ ਦੇ ਵਿੱਚ, ਮਹਿਲ ਦੇ ਵਿੱਚ ਬੈਠੀ ਸੀ। ਲਿਖਿਆ ਹੈ ਕਿ ਉਹਨੇ ਅੱਖਾਂ ਦੇ ਵਿੱਚ ਕੱਜਲ ਪਾਇਆ ਤੇ ਹਾਰ ਸ਼ਿੰਗਾਰ ਕਰਕੇ ਬਾਰੀ ਦੇ ਵਿੱਚੋਂ ਝਾਕਣ ਲੱਗੀ। ਤੇ ਜਦੋਂ ਯੋਹੀ ਰਾਜਾ ਆਇਆ ਤੇ ਉਹਨੇ ਉਹਨਾਂ ਨੂੰ ਲੋਕਾਂ ਨੂੰ ਕਹਿ ਦਿੱਤਾ ਜਿਹੜੇ ਉਹਦੇ ਨਾਲ ਸੀ ਕਿ ਇਹਨੂੰ ਹੇਠਾਂ ਸੁੱਟ ਦਿਓ। ਉਹ ਤੀਸਰੀ ਮੰਜ਼ਿਲ ਦੇ ਉੱਤੋਂ ਜਦੋਂ ਉਹਨੂੰ ਹੇਠਾਂ ਸੁੱਟਿਆ ਗਿਆ ਇਜ਼ਬਲ ਨੂੰ, ਤੇ ਵਚਨ ਦੇ ਵਿੱਚ ਲਿਖਿਆ ਕਿ ਉਹਨੂੰ ਘੋੜਿਆਂ ਦੇ ਥੱਲੇ ਲਤਾੜ ਦਿੱਤਾ ਗਿਆ। ਉਹਦੇ ਸਿਰ ਦੀ ਖੋਪੜੀ ਤੇ ਹੱਥਾਂ ਦੀਆਂ ਤਲੀਆਂ ਤੋਂ ਬਿਨਾਂ ਉਹਦਾ ਕੁਝ ਵੀ ਨਹੀਂ ਸੀ ਲੱਭਾ। ਸਾਰੇ ਬੋਲਾਂਗੇ ਹਾਲੇਲੂਇਆ। ਜੋ ਖੁਦਾ ਦੇ ਮੰਨਣ ਵਾਲਿਆਂ ਦੇ ਨਾਲ ਟੱਕਰ ਲੈਂਦਾ ਆ, ਉਹਦਾ ਖੁਦਾ ਇਸੇ ਤਰ੍ਹਾਂ ਹੀ ਕਰਦਾ ਵਾ। ਉਹਦਾ ਖੁਦਾ ਨਾਸ ਕਰ ਦਿੰਦਾ ਆ, ਉਹ ਭਸਮ ਕਰਨ ਵਾਲੀ ਅੱਗ ਆ। ਸੋ ਆਈਏ ਸਾਰੀ ਸੰਗਤ ਦੇ ਨਾਲ ਮਿਲ ਕੇ ਅਸੀਂ ਭਜਨ ਬੋਲਾਂਗੇ। ਕਰੇ ਰੱਬ ਦੇ ਨਾਲ ਬਦਨੀਤੀ ਬੰਦਿਆ, ਕਦੇ ਨਾ ਬੰਦਗੀ ਕੀਤੀ। ਕਰੇ ਰੱਬ ਦੇ ਨਾਲ ਬਦਨੀਤੀ ਬੰਦਿਆ, ਕਦੇ ਨਾ ਬੰਦਗੀ ਕੀਤੀ। ਕਰੇ ਰੱਬ ਦੇ ਨਾਲ ਬਦਨੀਤੀ ਬੰਦਿਆ, ਕਦੇ ਨਾ ਬੰਦਗੀ ਕੀਤੀ। ਡਰ ਰੱਬ ਦਾ ਨੀ ਮਨ ਚ ਵਸਾਇਆ, ਪਾਪਾਂ ਦੇ ਤੂੰ ਖੇਤ ਬੀਜ ਲਏ।
ਪਾਪਾਂ ਦੇ ਤੂੰ ਖੇਤ ਬੀਜ ਲਏ। ਯਿਸੂ ਨਾਮ ਦਾ ਕਿਆਰਾ ਵੀ ਨੀ ਲਾਇਆ, ਪਾਪਾਂ ਦੇ ਤੂੰ ਖੇਤ ਬੀਜ ਲਏ। ਕਹਿੰਦਾ, ਹਰਾਮਕਾਰੀ ਪੈਸੇ ਵਾਲੇ ਤੈਨੂੰ ਦਿੱਤਾ ਡੋਬ ਓਏ, ਛੇਤੀ ਕਰ ਤੋਬਾ ਨੀ ਤੇ ਲੈ ਜੂ ਤੈਨੂੰ ਰੋੜ ਓਏ। ਛੇਤੀ ਕਰ ਤੋਬਾ ਨੀ ਤੇ ਲੈ ਜੂ ਤੈਨੂੰ ਰੋੜ ਓਏ। ਸ਼ੈਤਾਨ ਬਣਦਾ ਨੀ ਕਿਸੇ ਦਾ ਪਿਆਰਾ, ਪਾਪਾਂ ਦੇ ਤੂੰ ਖੇਤ ਬੀਜ ਲਏ, ਪਾਪਾਂ ਦੇ ਮੈਂ ਖੇਤ ਬੀਜ ਲਏ। ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸ਼ੈਤਾਨ ਪੂਰਾ ਜ਼ੋਰ ਲਾਉਂਦਾ ਕਿ ਜੋ ਇਨਸਾਨ ਆਪਣੇ ਘਰਾਂ ਦੇ ਵਿੱਚ ਮਿਹਨਤਾਂ ਕਰ ਰਹੇ ਨੇ, ਉਹਨਾਂ ਨੂੰ ਸੁੱਟਾਂ, ਪਰ ਯਹੋਵਾ ਪਰਮੇਸ਼ਰ ਉਹਨਾਂ ਨੂੰ ਸੰਭਾਲਦਾ ਆ, ਜੋ ਸੱਚੇ ਤੇ ਸੁੱਚੇ ਮਨ ਦੇ ਨਾਲ ਚੱਲਦਾ, ਜੋ ਖਰਿਆਈ ਦੇ ਨਾਲ ਯਹੋਵਾ ਪਰਮੇਸ਼ਰ ਨੂੰ ਫੜ ਕੇ ਰੱਖਦੇ ਨੇ। ਸੋ ਆਈਏ ਸਾਰੀ ਸੰਗਤ ਨੇ ਆਪਣੇ ਹੱਥਾਂ ਨੂੰ ਖੋਲ੍ਹਣਾ। ਕਦੇ ਰੱਬ ਦੇ ਨਾਲ ਬਦਨੀਤੀ ਬੰਦਿਆ, ਕਦੇ ਨਾ ਬੰਦਗੀ ਕੀਤੀ। ਕਦੇ ਰੱਬ ਦੇ ਨਾਲ ਬਦਨੀਤੀ
ਬੰਦਿਆ, ਕਦੇ ਨਾ ਬੰਦਗੀ ਕੀਤੀ।
ਸੋ ਸਾਰੀ ਸੰਗਤ ਨੇ, ਸਾਰੀ ਸੰਗਤ ਨੇ ਆਪਣੇ ਹੱਥਾਂ ਨੂੰ ਖੋਲ੍ਹਣਾ। ਇਸ ਤਰ੍ਹਾਂ ਲਿਖਿਆ ਹੈ, ਕਦੇ ਰੱਬ ਦੇ ਨਾਲ ਬਦਨੀਤੀ ਬੰਦਿਆ, ਕਦੇ ਨਾ ਬੰਦਗੀ ਕੀਤੀ।
ਕਦੇ ਰੱਬ ਦੇ ਨਾਲ ਬਦਨੀਤੀ ਬੰਦਿਆ, ਕਦੇ ਨਾ ਬੰਦਗੀ ਕੀਤੀ।
ਕਦੇ ਰੱਬ ਦੇ ਨਾਲ ਬਦਨੀਤੀ ਬੰਦਿਆ, ਕਦੇ ਨਾ ਬੰਦਗੀ ਕੀਤੀ।
ਕਦੇ ਰੱਬ ਦੇ ਨਾਲ ਬਦਨੀਤੀ ਬੰਦਿਆ, ਕਦੇ ਨਾ ਬੰਦਗੀ ਕੀਤੀ।
ਘਰ ਰੱਬ ਦਾ ਨੀ ਮਨ ਚ ਵਸਾਇਆ, ਪਾਪਾਂ ਦੇ ਮੈਂ ਖੇਤ ਬੀਜ ਲਏ, ਪਾਪਾਂ ਦੇ ਮੈਂ ਖੇਤ ਬੀਜ ਲਏ, ਪਾਪਾਂ ਦੇ ਮੈਂ ਖੇਤ ਬੀਜ ਲਏ, ਪਾਪਾਂ ਦੇ ਮੈਂ ਖੇਤ ਬੀਜ ਲਏ। ਯਿਸੂ ਨਾਮ ਦਾ ਕਿਆਰਾ ਵੀ ਨੀ ਲਾਇਆ, ਪਾਪਾਂ ਦੇ ਮੈਂ ਖੇਤ ਬੀਜ ਲਏ, ਪਾਪਾਂ ਦੇ ਮੈਂ ਖੇਤ ਬੀਜ ਲਏ, ਪਾਪਾਂ ਦੇ ਮੈਂ ਖੇਤ ਬੀਜ ਲਏ, ਪਾਪਾਂ ਦੇ ਮੈਂ ਖੇਤ ਬੀਜ ਲਏ। ਯਿਸੂ ਨਾਮ ਦਾ ਕਿਆਰਾ ਵੀ ਨੀ ਲਾਇਆ, ਪਾਪਾਂ ਦੇ ਮੈਂ ਖੇਤ ਬੀਜ ਲਏ, ਪਾਪਾਂ ਦੇ ਮੈਂ ਖੇਤ ਬੀਜ ਲਏ, ਪਾਪਾਂ ਦੇ ਮੈਂ ਖੇਤ ਬੀਜ ਲਏ, ਪਾਪਾਂ ਦੇ ਮੈਂ ਖੇਤ ਬੀਜ ਲਏ।
ਰਾਮਧਾਰੀ ਫੈਸਲਾ ਨੇ ਤੈਨੂੰ ਦਿੱਤਾ ਰੋਬ ਓਏ, ਛੇਤੀ ਕਰ ਤੋਬਾ ਨਹੀਂ ਤੇ ਲੈ ਜੂ ਤੈਨੂੰ ਰੋੜ ਓਏ।
ਛੇਤੀ ਕਰ ਤੋਬਾ ਨੀ ਤੇ ਲੈ ਜੂ ਤੈਨੂੰ ਰੋੜ ਓਏ। ਛੇਤੀ ਕਰ ਤੋਬਾ ਨੀ ਤੇ ਲੈ ਜੂ ਤੈਨੂੰ ਰੋੜ ਓਏ।
ਰਾਮਧਾਰੀ ਫੈਸਲਾ ਨੇ ਤੈਨੂੰ ਦਿੱਤਾ ਰੋਬ ਓਏ, ਛੇਤੀ ਕਰ ਤੋਬਾ ਨਹੀਂ ਤੇ ਲੈ ਜੂ ਤੈਨੂੰ ਰੋੜ ਓਏ।
ਛੇਤੀ ਕਰ ਤੋਬਾ ਨੀ ਤੇ ਲੈ ਜੂ ਤੈਨੂੰ ਰੋੜ ਓਏ। ਛੇਤੀ ਕਰ ਤੋਬਾ ਨੀ ਤੇ ਲੈ ਜੂ ਤੈਨੂੰ ਰੋੜ ਓਏ।
ਸ਼ੈਤਾਨ ਬਣਦਾ ਨੀ ਕਿਸੇ ਦਾ ਪਿਆਰਾ, ਪਾਪਾਂ ਦੇ ਮਖੇਤ ਬੀਜ ਲਏ, ਪਾਪਾਂ ਦੇ ਮਖੇਤ ਬੀਜ ਲਏ, ਪਾਪਾਂ ਦੇ ਮਖੇਤ ਬੀਜ ਲਏ, ਪਾਪਾਂ ਦੇ ਮਖੇਤ ਬੀਜ ਲਏ। ਯਿਸੂ ਨਾਮ ਦਾ ਕਿਆਰਾ ਵੀ ਨੀ ਲਾਇਆ, ਪਾਪਾਂ ਦੇ ਮਖੇਤ ਬੀਜ ਲਏ, ਪਾਪਾਂ ਦੇ ਮਖੇਤ ਬੀਜ ਲਏ, ਪਾਪਾਂ ਦੇ ਮਖੇਤ ਬੀਜ ਲਏ, ਪਾਪਾਂ ਦੇ ਮਖੇਤ ਬੀਜ ਲਏ। ਸੋ ਇਨਸਾਨ ਬੰਦਗੀ ਕਦੋਂ ਕਰਦਾ ਆ? ਜਦੋਂ ਬੁੱਢਾ ਹੋ ਜਾਂਦਾ, ਜਦੋਂ ਸਾਰੀ ਉਮਰ ਲੰਘ ਜਾਂਦੀ ਆ, ਜਦੋਂ ਸਾਡਾ ਬੰਦਗੀ ਕਰਨ ਦਾ ਟਾਈਮ ਹੁੰਦਾ, ਉਦੋਂ ਅਸੀਂ ਬੁਰਿਆਂ ਕੰਮਾਂ ਵਿੱਚ ਲੱਗੇ ਰਹਿੰਦੇ ਆ, ਉਦੋਂ ਅਸੀਂ ਬੰਦਗੀ ਨਹੀਂ ਕਰਦੇ, ਕਿਉਂਕਿ ਖੁਦਾਵੰਦ ਯਿਸੂ ਮਸੀਹ ਵੀ ਜਵਾਨੀ ਵਿੱਚ ਮਰਿਆ ਸੀ ਤੇ ਉਹ ਖਾਸ ਕਰਕੇ ਜਵਾਨੀ ਵੇਲੇ ਹੀ ਸਭਨਾਂ ਨੂੰ ਪਸੰਦ ਕਰਦਾ ਹੈ। ਸੋ ਇਸ ਤਰ੍ਹਾਂ ਲਿਖਿਆ ਹੈ।
ਬੁੱਢੇ ਬਾਰੇ ਜਾ ਕੇ ਬੰਦਾ ਰੱਬ ਨੂੰ ਧਿਆਉਂਦਾ ਏ, ਭਗਤੀ ਵਾਲਾ ਪਾ ਕੇ ਉਦੋਂ ਰੱਬ ਦਾ ਭਗਤ ਕਹਾਉਂਦਾ ਏ। ਭਗਤੀ ਵਾਲਾ ਭੇਸ ਵਟਾ ਕੇ
ਰੱਬ ਦਾ ਭਗਤ ਕਹਾਉਂਦਾ ਏ।
ਭਗਤੀ ਵਾਲਾ ਭੇਸ ਵਟਾ ਕੇ
ਰੱਬ ਦਾ ਭਗਤ ਕਹਾਉਂਦਾ ਏ।
ਬੁੱਢੇ ਬਾਰੇ ਜਾ ਕੇ ਬੰਦਾ ਰੱਬ ਨੂੰ ਧਿਆਉਂਦਾ ਏ, ਭਗਤੀ ਵਾਲਾ ਭੇਸ ਵਟਾ ਕੇ ਰੱਬ ਦਾ ਭਗਤ ਕਹਾਉਂਦਾ ਏ।
ਭਗਤੀ ਵਾਲਾ ਭੇਸ ਵਟਾ ਕੇ ਰੱਬ ਦਾ ਭਗਤ ਕਹਾਉਂਦਾ ਏ। ਭਗਤੀ ਵਾਲਾ ਭੇਸ ਵਟਾ ਕੇ ਰੱਬ ਦਾ ਭਗਤ ਕਹਾਉਂਦਾ ਏ।
ਰਹਿੰਦਾ ਫਿਰਦਾ ਜਵਾਨੀ ਚ ਅਵਾਰਾ, ਪਾਪਾਂ ਦੇ ਮੈਂ ਖੇਤ ਬੀਜ ਲਏ।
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 ਯਿਸੂ ਨਾਮ ਦਾ ਕਿਆਰਾ ਵੀ ਨੀ ਲਾਇਆ, ਪਾਪਾਂ ਦੇ ਮੈਂ ਖੇਤ ਬੀਜ ਲਏ।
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 ਬੰਦਗੀ ਬਗੈਰ ਬੰਦਾ ਕਿਸੇ ਵੀ ਨੀ ਕੰਮ ਦਾ, ਕੌਡੀ ਵੀ ਨੀ ਮੁੱਲ ਪੈਣਾ ਤੇਰੇ ਇਸ ਚੰਮ ਦਾ।
ਕੌਡੀ ਵੀ ਨੀ ਮੁੱਲ ਪੈਣਾ ਤੇਰੇ ਇਸ ਚੰਮ ਦਾ। ਕੌਡੀ ਵੀ ਨੀ ਮੁੱਲ ਪੈਣਾ ਤੇਰੇ ਇਸ ਚੰਮ ਦਾ।
ਬੰਦਗੀ ਬਗੈਰ ਬੰਦਾ ਕਿਸੇ ਵੀ ਨੀ ਕੰਮ ਦਾ, ਕੌਡੀ ਵੀ ਨੀ ਮੁੱਲ ਪੈਣਾ ਤੇਰੇ ਇਸ ਚੰਮ ਦਾ।
ਕੌਡੀ ਵੀ ਨੀ ਮੁੱਲ ਪੈਣਾ ਤੇਰੇ ਇਸ ਚੰਮ ਦਾ। ਕੌਡੀ ਵੀ ਨੀ ਮੁੱਲ ਪੈਣਾ ਤੇਰੇ ਇਸ ਚੰਮ ਦਾ।
ਧਰਤੀ ਵੇਖਿਆ ਮੈਂ ਯਿਸੂ ਦਾ ਨਜ਼ਾਰਾ, ਪਾਪਾਂ ਦੇ ਮੈਂ ਖੇਤ ਬੀਜ ਲਏ।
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 ਯਿਸੂ ਨਾਮ ਦਾ ਕਿਆਰਾ ਵੀ ਨੀ ਲਾਇਆ, ਪਾਪਾਂ ਦੇ ਮੈਂ ਖੇਤ ਬੀਜ ਪਾਪਾਂ ਦੇ
ਪਾਪਾਂ ਦੇ ਮੈਂ ਖੇਤ ਬੀਜ ਲਏ, ਪਾਪਾਂ ਦੇ ਮੈਂ ਖੇਤ ਬੀਜ ਲਏ।
ਕਰੇ ਰੱਬ ਦੇ ਨਾਲ ਬਦਨੀਤੀ ਬੰਦਿਆ, ਕਦੇ ਨਾ ਬਦਲੀ ਕੀਤੀ। ਕਰੇ ਰੱਬ ਦੇ ਨਾਲ ਬਦਨੀਤੀ,
ਕਦੇ ਨਾ ਬਦਲੀ ਕੀਤੀ।
ਕਰੇ ਰੱਬ ਦੇ ਨਾਲ ਬਦਨੀਤੀ ਬੰਦਿਆ, ਕਦੇ ਨਾ ਬਦਲੀ ਕੀਤੀ।
ਕਰੇ ਰੱਬ ਦੇ ਨਾਲ ਬਦਨੀਤੀ ਬੰਦਿਆ, ਕਦੇ ਨਾ ਬਦਲੀ ਕੀਤੀ।
ਸਾਰੇ ਰੱਬ ਦਾ ਨਾਮ ਲੈਂਦੇ ਵਕਾਰਾ, ਪਾਪਾਂ ਦੇ ਮੈਂ ਖੇਤ ਬੀਜ ਲਏ।
ਪਾਪਾਂ ਦੇ ਮੈਂ ਖੇਤ ਬੀਜ ਲਏ,
ਪਾਪਾਂ ਦੇ ਮੈਂ ਖੇਤ ਬੀਜ ਲਏ।
ਪਾਪਾਂ ਦੇ ਮੈਂ ਖੇਤ ਬੀਜ ਲਏ।
ਯਿਸੂ ਨਾਮ ਦਾ ਕਿਆਰਾ ਵੀ ਨੀ ਲਾਇਆ, ਪਾਪਾਂ ਦੇ ਮੈਂ ਖੇਤ ਬੀਜ ਲਏ। ਪਾਪਾਂ ਦੇ ਮੈਂ ਖੇਤ ਬੀਜ ਲਏ। ਪਾਪਾਂ ਦੇ ਮੈਂ ਖੇਤ ਬੀਜ ਲਏ। ਪਾਪਾਂ ਦੇ ਮੈਂ ਖੇਤ ਬੀਜ। ਯਿਸੂ ਨਾਮ ਦਾ ਕਿਆਰਾ ਵੀ ਨੀ ਲਾਇਆ, ਪਾਪਾਂ ਦੇ ਮੈਂ ਖੇਤ ਬੀਜ ਲਏ। ਪਾਪਾਂ ਦੇ ਮੈਂ ਖੇਤ
ਬੀਜ ਲਏ,
ਪਾਪਾਂ ਦੇ ਮੈਂ ਖੇਤ ਬੀਜ ਲਏ।
ਪਾਪਾਂ ਦੇ ਮੈਂ ਖੇਤ ਬੀਜ ਲਏ।
ਪਾਪਾਂ ਦੇ ਮੈਂ ਖੇਤ ਬੀਜ ਲਏ। ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਪਰਮੇਸ਼ਰ ਦੀ ਬਾਣੀ ਦੇ ਚੋਂ ਰਾਜੇ ਦੇ ਦੁਆਰਾ ਭਜਨ ਸੁਣਿਆ, ਕਦੇ ਧਰਮ ਦੀ ਬੀਜ ਨਾ ਕਿਆਰੀ ਦੇ ਪਾਪਾਂ ਵਾਲੇ ਖੇਤ ਬੀਜ ਲਏ। ਧਰਮ ਦੀ ਕਿਆਰੀ ਤਾਂ ਹੀ ਹੈ ਜੇ ਅਸੀਂ ਆਪਣੇ ਘਰ 'ਚ ਉਹ ਪਰਮੇਸ਼ਰ ਦੇ ਘਰ 'ਚ ਆਉਂਦੇ ਹਾਂ ਤੇ ਘਰ 'ਚ ਬੈਠ ਕੇ ਪ੍ਰਾਰਥਨਾ ਕਰਦੇ ਹਾਂ ਤੇ ਉਹਦੇ ਕੋਲ ਮੰਗਦੇ ਹਾਂ, ਫਿਰ ਪਰਮੇਸ਼ਰ ਸਾਨੂੰ ਬਰਕਤਾਂ ਦਿੰਦਾ। ਕਿਉਂਕਿ ਇਨਸਾਨ ਜਦ ਸਵੇਰ ਨੂੰ ਜਾਂਦਾ ਦਿਹਾੜੀ ਕਰਨ, ਤੋ ਦਿਹਾੜੀ ਕਰਦਾ ਤੇ ਫਿਰ ਹੀ ਸ਼ਾਮ ਨੂੰ ਪੈਸੇ ਲਾ ਸਕਦਾ। ਉਸ ਤਰ੍ਹਾਂ ਜੇ ਅਸੀਂ ਪਰਮੇਸ਼ਰ ਦੇ ਘਰ 'ਚ ਕਦਮਾਂ 'ਚ ਬੈਠ ਕੇ ਉਹਦੇ ਘਰ 'ਚ ਆਣ ਕੇ ਪ੍ਰਾਰਥਨਾ ਕਰਕੇ ਤੇ ਪਰਮੇਸ਼ਰ ਨੂੰ ਮੰਗਣ ਦਾ ਸਮਾਂ ਕੱਢ ਕੇ ਤੇ ਪਰਮੇਸ਼ਰ ਸਾਡੀਆਂ ਪ੍ਰਾਰਥਨਾ ਸੁਣੇਗਾ ਤੇ ਉਹਦੀਆਂ ਬਰਕਤਾਂ ਜਿਹੜੀਆਂ ਦੇ ਦੇਵੇਗਾ। ਆਈਏ ਅਸੀਂ ਫਿਰ ਸਭ ਕੰਨ ਤੇ ਪ੍ਰਾਰਥਨਾ ਦੀ ਹਾਲਤ 'ਚ ਜਾਵਾਂਗੇ ਔਰ ਇਨਕਮ ਸੀ ਜੋ ਫਤਿਹ ਨਗਰ ਉਹਨਾਂ ਮਿਲ ਕੇ ਅਸੀਂ ਪ੍ਰਾਰਥਨਾ ਕਰਾਂਗੇ, ਇੱਕ ਭਜਨ ਸੁਣਾਂਗੇ।
ਹਾਲੇਲੂਇਆ। ਹਾਲੇਲੂਇਆ। ਸਭ ਭੈਣ ਭੈਣ ਪ੍ਰਾਰਥਨਾ ਦੀ ਹਾਲਤ ਵਿੱਚ ਜਾਵਾਂਗੇ। ਕਦੂਸ ਕਦੂਸ ਸੈਨਾ ਦਾ ਪ੍ਰਭੂ ਖੁਦਾ, ਧੰਨ ਹੈ ਜਿਹੜਾ ਆਉਂਦਾ ਹੈ ਰੱਬ ਦੇ ਨਾਂ ਦੇ ਉੱਤੇ, ਤੇਰੀ ਸਵਰਗ ਦੇ ਵਿੱਚ ਜੈ ਜੈਕਾਰ, ਸਵਰਗ ਦੇ ਵਿੱਚ ਪ੍ਰਭੂ ਜੀ ਜੈ ਜੈਕਾਰ। ਸੱਚਾ ਤੇਰਾ ਨਾਮ ਹੈ, ਸੱਚਾ ਤੇਰਾ ਕਲਾਮ ਹੈ ਪ੍ਰਭੂ ਜੀ। ਤੂੰ ਸੱਚਿਆਰਾਂ ਦਾ ਪ੍ਰਭੂ ਜੀ ਸਹਾਰਾ ਆ ਪ੍ਰਭੂ ਜੀ। ਤੁਸੀਂ ਕਿਹਾ ਪ੍ਰਭੂ ਜੀ, ਜਿੱਥੇ ਦੋ ਜਾਂ ਤਿੰਨ ਬੈਠ ਕੇ ਮੈਨੂੰ ਪੁਕਾਰੋਗੇ ਤੇ ਮੈਂ